ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਣਾ ਚੈਨਲ Rana Sandhu yaar punjabi ਆਪਣਾ YouTube channel ਆ। ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੋ ਚੰਗਾ ਸੁਣਨ ਨੂੰ ਮਿਲੇ। ਆਪਣਾ ਜਿੱਦਾਂ ਆਪਣਾ ਸਾਰਾ ਵਿਸ਼ੇਸ਼ ਮੁੱਦੇ ਟੌਪਿਕ ਆਪਾਂ ਗੱਲਬਾਤ ਕਰਦੇ ਰਹਿੰਦੇ ਆ। ਗੋਪੀ ਦਾਸ ਤੁਹਾਡਾ ਗੋਪੀ ਮਾਝੇ ਵਾਲਾ ਭਾਊ, ਜ਼ਿਲ੍ਹਾ ਤਰਨਤਾਰਨ। ਜਿਵੇਂ ਤੁਹਾਨੂੰ ਪਤਾ ਅੱਜ ਆਪਾਂ ਬੋਲਣਾ ਵੀ ਦਹੇਜ, ਦਹੇਜ ਮਤਲਬ ਇਹ ਵਿਆਹ ਸ਼ਾਦੀਆਂ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਆ। ਜਿਹੜਾ ਦਾਜ ਦਿੰਦੇ ਆਪਾਂ ਦਾਜ ਦੇ ਵਾਰੀ। ਇਹ ਵੀਰ ਜੀ ਆਪਣਾ ਵੇਖੋ ਹੁਣ ਜ਼ਿਮੀਂਦਾਰਾਂ ਭਰਾ ਭਰਾਵਾਂ ਨੂੰ ਵੀ ਬੇਨਤੀ ਆ ਵੀ ਆਪਾਂ ਜਿੱਦਾਂ ਹੁਣ ਦਾਜ ਕਈ ਮੂੰਹੋਂ ਮੰਗ ਕੇ ਲੈਂਦੇ ਆ, ਕਈ ਆਖਣਗੇ ਵੀ ਚੁੰਮਚਾ ਵੀ ਨਹੀਂ ਲੈਣਾ। ਇਹ ਬੜਾ ਅੱਜ ਕੱਲ੍ਹ ਟਰੈਂਡ ਚੱਲ ਰਿਹਾ ਵਾ ਵੀ ਜਿਹੜਾ ਦਾਜ ਆ ਇਹ ਕਿਉਂ ਮੰਗਦੇ ਨੇ। ਇੱਕ ਤਾਂ ਜਿਹੜਾ ਕੁੜੀ ਵਾਲੇ ਆਪਣਾ ਦਿਲ ਦਾ ਟੁਕੜਾ ਜਿਹਨੂੰ ਕੁੜੀ ਨੂੰ ਕੁੜੀ ਦੇ ਦਿੰਦੇ, ਸਮਝ ਲਓ ਨਾ ਦਿਲ ਦਾ ਜਿਗਰਾ ਟੁਕੜਾ ਹੀ ਦੇ ਦਿੱਤਾ ਹੈ ਨਾ, ਪਿੱਛੇ ਰਹਿ ਕੀ ਗਿਆ? ਉਹਨੇ ਤਾਂ ਆਪਣਾ ਘਰ ਹੀ ਸਾਰਾ ਦੇ ਤਾ ਅਗਲੇ ਨੂੰ ਹੈ ਨਾ, ਮੁੰਡੇ ਵਾਲਿਆਂ ਨੂੰ। ਵੇਖੋ ਮੂੰਹੋਂ ਮੰਗੇ ਮੰਗ ਕੇ ਲੈਣੀ ਹੈ। ਗੱਡੀਆਂ ਲੈਂਦੇ ਹਾਂ ਆਪਾਂ, ਵੱਡੀਆਂ ਵੱਡੀਆਂ ਗੱਡੀਆਂ ਲੈਂਦੇ ਹਾਂ, ਮੋਟਰਸਾਈਕਲ ਚਲੋ ਆਮ ਹੀ ਸਾਰੇ ਦੇਣ ਲੱਗ ਪਏ ਏ ਟੂ ਜ਼ੈਡ ਹੀ, ਹੁਣ ਸਪਲੈਂਡਰ ਹੋ ਗਿਆ, ਪਲੈਟੀਨਾ ਹੋ ਗਿਆ, ਕਈ ਬੁਲਟ ਮੰਗਦੇ। ਹੁਣ ਫੌਜੀ ਵੀਰ ਚਲੋ ਮੰਨਦੇ ਹਾਂ ਵੀ ਆਪਾਂ ਗੌਰਮੈਂਟ ਜੋਬ ਆ, ਗੌਰਮੈਂਟ ਜੋਬ ਜਿੱਦਾਂ ਮਤਲਬ ਬਿਜਲੀ ਬੋਰਡ 'ਚ, ਜੇ ਪੁਲਿਸ 'ਚ ਆ ਵੀਰ, ਜੇ ਆਰਮੀ 'ਚ ਆ। ਇਹ ਥੋੜ੍ਹਾ ਵੀ ਆਪਾਂ ਹੁਣ ਵੇਖੋ ਕਈਆਂ ਦੀ ਮੇਰੇ ਵਰਗਿਆਂ ਦੀ ਸੋਚ ਆ ਵੀ ਕੁੜੀ ਚਲੋ ਘਰ ਰੋਟੀ ਪਾਣੀ ਜਾਣਦੀ ਹੋਵੇ, ਮਾਣ ਸਨਮਾਨ ਇੱਜ਼ਤ ਮਾਣ, ਹਰ ਕਿਸੇ ਨੂੰ ਹੱਸ ਖੇਡ ਕੇ ਬੁਲਾਵੇ। ਕਈਆਂ ਦੀ ਇਹੋ ਜਿਹੀ ਸੋਚ ਆ ਵੀ ਚਾਹੇ ਚੁੰਮਚਾ ਨਹੀਂ ਲੈਣਾ, ਮਹਾਰਾਜ ਨੇ ਸਾਰਾ ਕੁਝ ਘਰੇ ਦਿੱਤਾ ਵਾ, ਜੋ ਵੀ ਆ ਪਰਮਾਤਮਾ ਦੀ ਕਿਰਪਾ। ਕਈ ਕਈ ਪਤਾ ਕੀ ਆਖਣਗੇ ਵੀ ਜਦੋਂ ਬਰਾਤ ਜਾਂਦੀ ਆ ਕੋਈ ਕਮੀ ਪੇਸ਼ੀ ਨਾ ਸਾਡੀ ਬਰਾਤ ਨੂੰ ਆਵੇ। ਆਪਾਂ ਜਲੂਸ ਕੱਢਦੇ ਹਾਂ ਅਗਲੇ ਦਾ ਜਾ ਕੇ, ਕੁੜੀ ਵਾਲੇ ਦਾ ਆਪਾਂ ਪੂਰਾ ਜਲੂਸ ਕੱਢਣਾ ਵੀ ਐਂ ਇੱਥੋਂ ਆਪਾਂ ਹੁਣ ਕਈਆਂ ਦੇ ਚਾਰ ਚਾਰ ਦਿੱਤਾ ਇੱਕ ਨੂੰ ਕਾਰਡ ਹੁੰਦਾ ਵਾ, ਸਾਰੇ ਨਾਲ ਚਾਰ ਚਾਰ ਪੰਜ ਪੰਜ ਨਿਆਣੇ, ਦਸ ਦਸ ਬਾਰਾਂ ਬਾਰਾਂ ਜੀਅ ਆਪਾਂ ਘਰੋਂ ਚੱਲ ਜਾਂਦੇ, ਇੱਕ ਨੂੰ ਕਾਰਡ ਦਿੱਤਾ ਹੁੰਦਾ, ਉਹ ਪੂਰਾ ਅਗਲੇ ਦਾ ਜਲੂਸ ਕੱਢ ਕੇ ਆਈਦਾ। ਇੱਕ ਹੋਰ ਗੱਲ ਵੀਰ ਜੀ, ਆਪਾਂ ਜਦੋਂ ਪਲੇਟ 'ਚ ਇੱਕ ਪਲੇਟ 'ਚ ਆਪਾਂ ਥੋੜ੍ਹਾ ਪਰਿਵਾਰ ਨੇ ਖਾਣਾ ਵਾ। ਜੇ ਛੋਟਾ ਬੱਚਾ ਦਸਾਂ ਬਾਰਾਂ ਸਾਲਾਂ ਪੰਦਰਾਂ ਸਾਲਾਂ ਦਾ, ਜੇ ਘਰ ਦੇ ਦਸ ਜੀਅ ਤਾਂ ਦਸ ਹੀ ਪਲੇਟਾਂ, ਉਹ ਪਲੇਟਾਂ ਵਾਈਜ਼ ਹੀ ਅਗਲਿਆਂ ਨੇ ਕੈਟਰਿੰਗ ਕੀਤੀ ਹੁੰਦੀ ਆ। ਅਤੇ ਜੇ ਆਪਾਂ ਇੱਕ ਪਲੇਟ 'ਚ ਚਾਰ ਚਾਰ ਪੰਜ ਪੰਜ ਜੀਅ ਖਾ ਲਾਂਗੇ ਤਾਂ ਆਪਾਂ ਨੂੰ ਕੋਈ ਇਹਦੇ ਵਿੱਚ ਆਪਾਂ ਨੂੰ ਕੀ ਹੋ ਚੱਲਿਆ ਵਾ। ਆਪਾਂ ਪਲੇਟਾਂ ਵੀ ਵੱਖਰੀਆਂ ਵੱਖਰੀਆਂ ਨਾ, ਉੱਧਰੋਂ ਕੈਟਰਿੰਗ 'ਤੇ ਵੀ ਜਲੂਸ ਕੱਢਦੇ ਅਗਲਿਆਂ ਨੇ ਜਾ ਕੇ ਵੀ ਫੁੱਲ ਵੀ ਇੱਜ਼ਤ ਮਾਣ ਪੂਰਾ ਵੀ ਬਰਾਤ 'ਚ ਕੋਈ ਕਮੀ ਪੇਸ਼ੀ ਨਾ ਆਵੇ। ਹੁਣ ਵੇਖੋ ਜੇ ਆਪਾਂ ਕੋਈ ਆਰਮੀ ਵਾਲਾ, ਜੇ ਕੋਈ ਪ੍ਰਾਈਵੇਟ ਜਿਹੜਾ ਵੀ ਦਸ ਪੰਦਰਾਂ ਹਜ਼ਾਰ 'ਤੇ ਕੋਈ ਕੰਪਨੀ ਕੋਈ ਬਿਜ਼ਨਸ ਕਰਦਾ, ਸੋਚ ਆਪੋ ਆਪਣੀ ਵੀਰ ਜੀ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਮੇਰੇ ਤੁਸੀਂ ਵੇਖ ਸਕਦੇ ਜੋ ਪੰਜੇ ਉਂਗਲਾਂ, ਆਪੋ ਆਪਣੀ ਸੋਚ ਵੀ ਹੁੰਦੀ ਬੰਦੇ ਦੀ। ਕਈਆਂ ਦੀ ਸੋਚ ਹੁੰਦੀ ਆ ਵੀ ਇੱਜ਼ਤ ਮਾਣ। ਹੁਣ ਹਿੰਦੂ ਧਰਮ 'ਚ ਵੀ ਲੋਕ ਬਹੁਤ ਸਿਆਣੇ ਹੋ ਗਏ ਆ। ਆਪਣੇ ਇੱਧਰ ਚੱਲ ਜਾਓ ਤੁਸੀਂ ਪਟਨਾ ਬਿਹਾਰ ਵਾਲੀ ਸਾਈਡ, ਉਹ ਵੀਰ ਪਤਾ ਕੀ ਆਂਦੇ, ਉਹ ਅਕਾਊਂਟ ਨੰਬਰ ਆਪਣਾ ਕਾਪੀ ਦੇ ਦਿੰਦੇ ਆ ਵੀ ਜਿੰਨਾ ਕੁੜੀ ਵਾਲੇ ਥੋੜ੍ਹੇ ਬਹੁਤੇ ਪੈਸੇ ਦੇ ਦੇਣਗੇ ਅਤੇ ਆਪਾਂ ਚਲੋ ਵਧੀਆ। ਆਪਣੇ ਪੰਜਾਬ 'ਚ ਇਹ ਆ ਵੀ ਜੇ ਜੇ ਕੁੜੀ ਮੁੰਡਾ ਨਹੀਂ ਮੰਗਦੇ, ਉਹਨੂੰ ਤੰਗ ਪਰੇਸ਼ਾਨ ਕਰਦੇ ਆ, ਫਿਰ ਕਈ ਜਿੰਦਾ ਹੀ ਜਲਾ ਦਿੰਦੇ ਆ, ਅੱਗ ਲਾ ਦਿੰਦੇ ਆ, ਕਈ ਤੰਗ ਪਰੇਸ਼ਾਨ ਕਰਦੇ, ਫਿਰ ਕੇਸ ਚੱਲਦੇ ਆ ਹੈ ਨਾ, ਕੁੱਟਮਾਰ ਕੁੜੀ ਨਾਲ ਕਰਦੇ। ਇਹ ਚੰਗਾ ਥੋੜ੍ਹਾ ਵਾ। ਨੋਰਮਲ ਕਰ ਲਾਂਗੇ ਤਾਂ ਆਪਾਂ ਨੂੰ ਕੋਈ ਇਹਦੇ ਵਿੱਚ ਕੀ ਹੋ ਜਾਊਗਾ। ਨੋਰਮਲ ਕੁੜੀ ਆਪਾਂ ਨੂੰ ਪਲੱਸ ਟੂ ਜਾਂ ਦਸਵੀਂ ਪੜ੍ਹੀ ਲੈਣੀ ਚਾਹੀਦੀ, ਭਲਾ ਕਿਉਂ?
ਆ ਰੋਟੀ ਪਾਣੀ, ਇੱਜ਼ਤ ਮਾਣ, ਹਰ ਇੱਕ ਨੂੰ ਹੱਸ ਖੇਡ ਕੇ ਬੁਲਾਵੇ, ਉਹ ਸਭ ਤੋਂ ਵਧੀਆ ਕੁੜੀ ਜਿੱਥੋਂ ਤੱਕ ਮੇਰੀ ਸੋਚ ਆ। ਅਤੇ ਜੇ ਆਪਾਂ ਜ਼ਿਆਦਾ ਜਲੂਸ ਅਗਲੇ ਦਾ ਕੱਢਦੇ ਹਾਂ, ਆਪਾਂ ਗੱਡੀਆਂ ਬੁਲਟ ਮੰਗਦੇ ਹਾਂ, ਗੱਡੀਆਂ ਆਈ ਟਵੰਟੀ, ਬਰੀਜ਼ਾ ਬਰੂਜ਼ਾ ਵੱਡੀਆਂ ਗੱਡੀਆਂ, ਜੇ ਆਪਾਂ ਜ਼ਿਆਦਾ ਪੜ੍ਹੀ ਲਿਖੀ ਮੰਗਦੇ ਹਾਂ, ਉਹ ਫਿਰ ਹੁਕਮ ਨਹੀਂ ਸਹਿੰਦੀ, ਸੱਸ ਸਹੁਰੇ ਦੀ ਨਹੀਂ ਬਣਦੀ। ਉਹ ਫਿਰ ਇਸ ਗੱਲ ਨੂੰ ਆਂਹਦੇ ਆ ਵੀ ਸੱਸ ਸਹੁਰੇ ਨਾਲ, ਉਹ ਆਂਹਦੀ ਅਗਲੀ ਮੈਂ ਵੀ ਪੜ੍ਹੀ ਲਿਖੀ ਆਈ, ਮੈਂ ਕਿਸੇ ਦਾ ਹੁਕਮ ਨਾ। ਜਿਵੇਂ ਜਿ ਜਿੰਨੀ ਸਿੰਪਲ ਕੁੜੀ ਲਵਾਂਗੇ, ਓਨਾ ਮਾਣ ਸਨਮਾਨ ਸਤਿਕਾਰ ਨੂੰਹ ਸੱਸ ਨਾਲ ਸਹੁਰੇ ਨਾਲ ਜ਼ਿਆਦਾ ਬਣੂਗੀ। ਇਸ ਕਰਕੇ ਬੇਨਤੀ ਹੈ ਦਾਸ ਵੱਲੋਂ, ਗੋਪੀ ਪੱਟੀ ਮਾਝੇ ਵਾਲੇ ਭਾਊ ਵੱਲੋਂ ਵੀ ਸਿੰਪਲ ਕੁੜੀਆਂ ਲਓ, ਦਾਜ ਨਾ ਲਿਆ ਕਰੋ, ਕਿਉਂਕਿ ਆਪਣਾ ਅੱਗਾ ਪਿੱਛਾ ਵੇਖ ਲਿਆ ਕਰੋ। ਜੇ ਉਹਨੇ ਦਾਜ ਲਿਆ ਤਾਂ ਆਪਾਂ ਆਖਣਾ ਵੀ ਉਹ ਤੋਂ ਡਬਲ ਦਾਜ ਆਵੇ। ਹੁਣ ਫਰਨੀਚਰ, ਵਾਸ਼ਿੰਗ ਮਸ਼ੀਨਾਂ, ਏ ਸੀ, ਐਲ ਸੀ ਡੀਆਂ ਡਿਮਾਂਡਾਂ ਕਰਦੇ ਹਾਂ। ਮੈਂ ਨਾ ਸਿੰਪਲ ਲਓ ਕੁੜੀ, ਜਿਹੜਾ ਮਾਣ ਸਨਮਾਨ ਵੀ ਮੁੜੇ। ਲਵ ਮੈਰਿਜ ਥੋੜ੍ਹਾ ਘੱਟ ਕਰੋ, ਅਰੇਂਜ ਮੈਰਿਜ ਹੀ ਵਧੀਆ ਵਾ। ਆਪਣਾ ਕੰਮ ਕਾਰ ਕਰੋ, ਕੰਮ ਕਾਰ 'ਤੇ ਵਧੀਆ ਰਿਸ਼ਤਾ ਹੋਵੇ। ਅਤੇ ਹੁਣ ਵੇਖੋ ਕੁੜੀਆਂ ਕੁੜੀਆਂ ਵੀ ਜ਼ਿਆਦੀਆਂ ਪੜ੍ਹੀਆਂ ਲਿਖੀਆਂ ਆਖਣਗੀਆਂ ਵੀ ਮੁੰਡੇ ਪੜ੍ਹੇ ਲਿਖੇ ਆ। ਇੱਕ ਆਹ ਟਰੈਂਡ ਆ ਗਿਆ। ਇੱਕ ਜੇ ਬਾਹਰ ਜਾਣਾ ਵਾ, ਉਹ ਆਖਣਗੇ ਆਈਲਟਸ ਵਾਲੀ ਕੁੜੀ ਜਾਂ ਮੁੰਡਾ, ਜਾਂ ਕੁੜੀ ਕੁੜੀ ਜਾਂ ਮੁੰਡਾ ਆਈਲਟਸ ਵਾਲਾ। ਮੰਗ ਸਿੰਪਲ ਵਿਆਹ ਕਰੋ, ਸਿੰਪਲ ਖਾਣਾ ਖਾਓ। ਗੁਰਦੁਆਰੇ ਹੁਣ ਵੇਖ ਲਓ, ਪੁਰਾਣੇ ਜ਼ਮਾਨੇ ਚੁੰਨੀ ਚੜਾਵਾ ਕਰਦੇ। ਜਿਹੜੇ ਪੁਰਾਣੇ ਜ਼ਮਾਨੇ 'ਚ ਵਿਆਹ ਹੁੰਦੇ ਸੀ ਨਾ, ਉਹ ਜੇ ਕਿਸੇ ਦੇ ਘਰੇ ਕੁੜੀ ਵੇਖਣ ਜਾਣਾ ਨਾ, ਕੋਈ ਕ ਕੁੜੀ ਜਾਂ ਕੋਈ ਕੰਮ ਕਰਨ ਦੀ ਜਾਂ ਮੱਝਾਂ ਚੋਣ ਦੀ ਜਾਂ ਕੋਈ ਕੰਮ ਕਰਨੀ, ਉਹਨਾਂ ਕਹਿਣਾ ਵੀ ਕੁੜੀ ਪਸੰਦ ਆ। ਅਤੇ ਮੁੰਡੇ ਨੂੰ ਉਦੋਂ ਪਤਾ ਲੱਗਣਾ ਵੀ ਜਦੋਂ ਮੁੰਡੇ ਦਾ ਵਿਆਹ, ਉੱਦਣ ਕੁੜੀ ਵੇਖਣੀ। ਹੁਣ ਤਾਂ ਅੱਜ ਕੱਲ੍ਹ WhatsApp 'ਤੇ ਫੋਟੋ ਆ ਜਾਂਦੀ, ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਫੋਟੋ ਆ ਜਾਂਦੀ ਆ। ਜਿੰਨਾ ਆਪਾਂ ਸ਼ੋਰਟ ਹੋ ਗਏ, ਉਨੇ ਆਪਣੇ ਕੱਲ ਕਲੇਸ਼ ਜ਼ਿਆਦਾ ਵਧੇ ਆ। ਉਦੋਂ ਵਧੀਆ ਸੀ ਜ਼ਿੰਦਗੀ, ਨਾ ਮੁੰਡੇ ਨੇ ਕੁੜੀ ਵੇਖਣੀ, ਨਾ ਕੁੜੀ ਮੁੰਡੇ ਨੇ। ਪੁਰਾਣੇ ਜ਼ਮਾਨੇ ਅੱਸੀ, ਨੱਬੇ, ਸੱਤਰ ਦੀਆਂ ਗੱਲਾਂ ਦੱਸਣ ਡਿਆ ਮੈਂ। ਉਦੋਂ ਵਧੀਆ ਸੀ, ਆਰਾਮ ਨਾਲ ਸਿੰਪਲ ਕਰਦੇ ਸੀ। ਇੱਧਰਲੀ ਸਾਈਡ ਇੱਕ ਹੋਰ ਰਾਜਸਥਾਨ ਵਾਲੀ, ਉੱਥੇ ਊਠ ਦਿੰਦੇ ਆ। ਪੁਰਾਣੇ ਰੀਤੀ ਰਿਵਾਜ਼ ਵੀ ਹੁਣ ਵੇਖੋ ਆਪਣੇ ਰਾਜਸਥਾਨ ਇੱਧਰ ਸੌ ਸੌ ਕਰੋੜ, ਵੀਹ ਵੀਹ, ਇੱਕੀ ਇੱਕੀ ਕਰੋੜ ਰੁਪਈਆ ਦਾਜ ਦਿੰਦੇ। ਚਲੋ ਜਿਨ੍ਹਾਂ ਨੇ ਜਿਹੜੇ ਵੱਡੇ ਲੋਕ ਆ, ਉਹਨਾਂ ਦੇ ਤਾਂ ਵੱਡਿਆਂ ਨਾਲ ਯਾਰੀ ਪਾਉਣੀ ਹੋਣੀ, ਜਿੱਦਾਂ ਨੀਤਾ ਅੰਬਾਨੀ, ਟਾਟਾ ਬਿਰਲਾ ਵਾਲੇ ਹੋ ਗਏ, ਉਹਨਾਂ ਦੇ ਕੁੜੀਆਂ ਲੱਭਣੀਆਂ ਹਾਈ ਫਾਈ। ਗਰੀਬ ਨੂੰ ਗਰੀਬ ਹੀ ਕੁੜੀ ਚੰਗੀ ਹੈ, ਕਿਉਂਕਿ ਘਰੇ ਆਪਾਂ ਰੋਟੀ ਪਾਣੀ ਪਕਾਉਣਾ ਹੁੰਦਾ। ਜੇ ਵੇਖੋ ਹੁਣ ਮੈਂ ਮੈਂ ਕਿਤੇ ਕੰਮ 'ਤੇ ਲੱਗਾ ਅਤੇ ਜੇ ਕੁੜੀ ਵੀ ਕੰਮ ਵਾਲੀ ਲੱਭ ਲਈ, ਤਾਂ ਫਿਰ ਗੱਲ ਤਾਂ ਉੱਥੇ ਰਹੀ ਸੱਸ ਸਹੁਰੇ ਦੀ, ਫਿਰ ਰੋਟੀ ਪਾਣੀ ਤਾਂ ਉਹਨੇ ਪਕਾਉਣਾ। ਆਪਾਂ ਲਿਆਉਣੀ ਕੁੜੀ ਜਿਹੜਾ ਸੱਸ ਸਹੁਰੇ ਦਾ ਮਾਂ ਰੋਟੀ ਪਕਾਵੇ, ਚੱਲ ਟਾਈਮ ਵੰਡ ਕੇ ਕੰਮ ਕਰੇ, ਵੀ ਸੱਸ ਕਹੇ ਵੀ ਮੈਂ ਚੱਲ ਆਟਾ ਗੁੰਨ ਲੈਂਦੀ ਹਾਂ ਅਤੇ ਨੂੰਹ ਕਹੇ ਚੱਲ ਮੈਂ ਰੋਟੀ ਪਕਾ ਲੈਂਦੀ ਹਾਂ, ਮੈਂ ਭਾਂਡੇ ਧੋ ਲੈਂਦੀ। ਇਹਦਾ ਵੰਡ ਕੇ ਪੰਜਾਹ ਪੰਜਾਹ ਪਰਸੈਂਟ ਕੁੜੀ ਦੀ ਅਤੇ ਮੁੰਡੇ ਦੀ ਚੱਲਦੀ। ਜਦੋਂ ਆਪਾਂ ਸਾਰਾ ਪ੍ਰੈਸ਼ਰ ਕੁੜੀ ਵੱਲ ਪਾ ਦੇਣਾ, ਫਿਰ ਉਹ ਚੰਗੀਆਂ ਗੱਲਾਂ ਨਹੀਂ, ਫਿਰ ਇਹਦਾ ਬਣਦੀ ਨਹੀਂ। ਪ੍ਰੇਮ ਪਿਆਰ ਨਾਲ ਮੈਂ ਦਹੇਜ ਦਾ ਸਖਤ ਵਿਰੋਧ ਕਰਦਾ ਵਾਂ, ਗੋਪੀ ਪੱਟੀ ਵਾਲਾ, ਮਾਝੇ ਵਾਲੇ, ਕਿਉਂਕਿ ਨੋਰਮਲ ਸਿੰਪਲ ਜਿਹੀ ਕੁੜੀ ਲੱਭੋ। ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਡਾ ਵੀਰ ਗੋਪੀ ਪੱਟੀ ਜੋ ਸਮੇਂ-ਸਮੇਂ ਤੇ ਚੰਗੀ ਜਾਣਕਾਰੀ ਦਿੰਦਾ ਹੈ, ਵੱਖ-ਵੱਖ ਵਿਸ਼ਿਆਂ ਬਾਰੇ ਜਾਣਕਾਰੀ ਦਿੰਦਾ ਹੈ। ਸੋ ਅੱਜ ਅਸੀਂ ਗੱਲ ਕੀਤੀ ਦਾਜ ਬਾਰੇ। ਦਾਜ ਜਿਹੜਾ ਨਹੀਂ ਲੈਣਾ ਚਾਹੀਦਾ, ਪਹਿਲੀ ਗੱਲ। ਦੂਜੀ ਗੱਲ ਵੀ ਜੇਕਰ ਧੀ ਭੈਣ ਦਾਜ ਨਹੀਂ ਲੈ ਕੇ ਆਈ, ਉਹਨੂੰ ਮਾੜਾ ਚੰਗਾ ਨਾ ਬੋਲੋ, ਕਿਉਂਕਿ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਕੇਸ ਜ਼ਿਆਦਾ ਵੱਧ ਰਹੇ ਆ। ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਦਾਜ ਦੂਜ ਪ੍ਰਤੀ ਕੋਈ ਵੀ ਲਾਲਚ ਨਹੀਂ ਕਰਨਾ ਚਾਹੀਦਾ। ਸੋ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਜੀ, ਜਿਹੜਾ ਦਾਜ ਆ ਨਾ ਲਿਆ ਕਰੋ, ਇਹੋ ਬੇਨਤੀ ਹੈ। ਸਾਡੇ ਨਾਲ ਵੀਰ ਪ੍ਰਤਾਪ ਪਨਗੋਟਾ ਵੀ ਆ। ਚਲੋ ਅਸੀਂ ਇਹਨੂੰ ਬੇਨਤੀ ਕਰਦੇ ਹਾਂ ਵੀ ਆ ਜੇ, ਪਰ ਲਾਗੇ ਖਲੋਤਾ। ਮੈਂ ਤਾਂ ਕਹਿੰਦਾ ਦੋ ਮਿੰਟ ਆ ਜੇ ਤੇ ਗੱਲ ਕੋਈ ਨਹੀਂ ਹੋਣੀ। ਆ ਜਾ ਵੀਰ, ਆ ਜਾ, ਦੋ ਮਿੰਟਾਂ ਦਾ ਕੁਛ ਨਹੀਂ ਹੁੰਦਾ। ਆ ਜਾ, ਆ ਜਾ ਯਾਰ, ਆ ਜਾ, ਓਏ ਆ ਜਾ ਪ੍ਰਤਾਪ।
ਬਾਅਦ ਚ ਕਰਾਂਗੇ ਰਾਣਾ ਭਾਜੀ, ਬਾਅਦ ਚ ਕਰਦੇ ਹਾਂ ਗੱਲ।
ਚੱਲ ਤੂੰ ਦੱਸ ਦੇ।
ਚਲੋ ਠੀਕ, ਉਹ ਕਾਹਲਾ ਪੈ ਗਿਆ, ਚਲੋ ਬਾਅਦ ਚੋਂ ਕਰ ਲੂਗਾ। ਸੋ ਇਸ ਕਰਕੇ ਜਿਹੜਾ ਦਾਜ ਉਹ ਨਾ ਲਿਆ ਕਰੋ। ਦਾਜ ਲੈਣ ਦੇ ਨਾਲ ਜਿਹੜੀ ਇੱਜ਼ਤ ਘਟਦੀ ਆ। ਹੁਣ ਕਈ ਗਰੀਬ ਮਾਪੇ ਦਾਜ ਨਹੀਂ ਦੇ ਸਕਦੇ, ਤੇ ਸਾਡੇ ਪੰਜਾਬ 'ਚ ਜਿਹੜੇ ਲੋਕ ਆ ਉਹ ਦਾਜ ਦੇ ਬਹੁਤ ਲਾਲਚੀ ਆ। ਕਿਉਂ ਪਨਗੋਟਾ ਸਾਹਿਬ?
ਬਿਲਕੁਲ ਜੀ, ਬਿਲਕੁਲ।
ਉਹ ਚਾਹੁੰਦੇ ਆ ਵੀ ਸਾਨੂੰ ਟਰੱਕਾਂ ਨਾਲ ਦਾਜ ਆਵੇ, ਗੱਡੀਆਂ ਆਉਣ ਵੱਡੀਆਂ, ਫਰਿੱਜਾਂ, ਟੀਵੀ, ਕੈਮਰੇ, ਸਭ ਕੁਛ ਹੀ ਕੁੜੀ ਵਾਲੇ ਘਰ ਹੀ ਦੇਣ ਤੇ ਅਸੀਂ ਪੱਲਿਓਂ ਕੁਛ ਨਾ ਲਈਏ। ਤੇ ਪਰ ਇਹ ਜਿਹੜੀ ਇੱਕ ਬਹੁਤ ਵੱਡੀ ਸ਼ਰਮ ਦੀ ਗੱਲ ਆ ਪੰਜਾਬੀ ਸਮਾਜ ਲਈ, ਜੇ ਉਹ ਦਾਜ ਮੰਗਦੇ ਆ। ਤੇ ਆਉਣ ਵਾਲੇ ਸਮੇਂ 'ਚ ਹੁਣ ਕੁੜੀਆਂ ਦੀ ਗਿਣਤੀ ਘੱਟ ਗਈ ਆ, ਲੋਕ ਵਿਆਹ ਕਰਾਉਣ ਨੂੰ ਤਰਸ ਰਹੇ ਆ, ਮਤਲਬ ਲੜਕੀ ਨਹੀਂ ਕੋਈ ਲੱਭ ਰਹੀ। ਤੇ ਹੁਣ ਕਈ ਕੁੜੀਆਂ ਇੰਨਾ ਪੜ੍ਹ ਲਿਖ ਕੇ ਵਿਦੇਸ਼ਾਂ 'ਚ ਚੱਲ ਗਈਆਂ, ਸੈੱਟ ਹੋ ਗਈਆਂ, ਸੋਹਣਾ ਕੰਮ ਧੰਦਾ ਉਹਨਾਂ ਦਾ ਵੀ ਮਤਲਬ ਚੱਲ ਰਿਹਾ। ਹੁਣ ਤੇ ਸਗੋਂ ਕੁੜੀਆਂ ਨੂੰ ਪੈਸੇ ਲਾ ਕੇ ਬਾਹਰ ਘੱਲਣ ਡਏ ਲੋਕ ਕੋਲੋਂ ਪੈਸੇ ਲਾ ਕੇ, ਕਿਉਂਕਿ ਜਿਹੜਾ ਕੁੜੀਆਂ ਦਾ ਅਹੁਦਾ ਉਹ ਤਾਂ ਹੋ ਗਿਆ ਏ, ਤੇ ਮੁੰਡੇ ਜਿਹੜੇ ਹੁਣ ਅਨਪੜ੍ਹ ਰਹਿ ਗਏ ਆ ਜਾਂ ਨਸ਼ੇ ਦੀ ਲਤ ਕਰਕੇ ਬਹੁਤ ਬਦਨਾਮ ਹੋ ਚੁੱਕੇ ਆ। ਸੋ ਆਪਾਂ ਆਉਣ ਵਾਲੇ ਸਮੇਂ ਲਈ ਪੰਜਾਬ ਦਾ ਭਲਾ ਸੋਚੀਏ ਤੇ ਦਾਜ ਵਰਗੀ ਕੁਰੀਤੀ ਨੂੰ ਖਤਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਮੁਸ਼ਕਲ ਹੈ, ਜਿਹੜੇ ਵਿਚੋਲੇ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਈਆ ਲਈ ਜਾਂਦੇ ਆ। ਆਓ ਵੇਖੋ, ਸਾਡੇ ਨਾਲ ਵੀਰ ਪ੍ਰਤਾਪ ਨਗੋਟਾ ਵੀ ਆਇਆ, ਆਓ ਇਹਨਾਂ ਨਾਲ ਗੱਲਬਾਤ ਕਰੀਏ। ਵੀ
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਮੈਂ ਦੱਸਣਾ ਚਾਹੁੰਦਾ ਵਾਂ, ਸਾਡੇ ਸਮਾਜ ਦੇ ਵਿੱਚ ਇੱਕ ਹੋਰ ਨਵੀਂ ਇੱਕ ਚੱਲ ਪਈ ਆ ਗੇਮ ਵੀ ਵਿਚੋਲਿਆਂ ਦੇ ਦਫ਼ਤਰ ਖੁੱਲ੍ਹ ਗਏ ਥਾਂ ਥਾਂ ਤੇ। ਵਿਚੋਲਿਆਂ ਦੇ ਦਫ਼ਤਰ ਖੋਲ੍ਹਣ ਵਾਸਤੇ ਕੋਈ ਦਿੱਕਤ ਨਹੀਂ ਗੀ, ਪਰ ਦਿੱਕਤ ਇੱਥੇ ਆਉਂਦੀ ਆ ਵੀ ਕਈ ਮਾੜੇ ਘਰਾਂ ਦੇ ਪਹਿਲਾਂ ਸਾਡੇ ਵਿਚੋਲੇ ਚੱਲਦਾ ਹੁੰਦਾ ਸੀ ਕਿ ਫ੍ਰੀ ਇੱਕ ਦੂਜੇ ਦਾ ਮਤਲਬ ਬਸ ਜੋ ਚੱਲਦਾ ਦੇਣ ਲੈਣ ਉਹੀ ਚੱਲਦਾ ਸੀ। ਅੱਜ ਕੱਲ੍ਹ ਇਹ ਚੱਲ ਗਿਆ ਵਾ ਕਿਸੇ ਤੋਂ ਪੰਜਾਹ ਹਜ਼ਾਰ ਲੈ ਲਿਆ, ਵੀਹ ਹਜ਼ਾਰ ਲੈ ਲਿਆ, ਤੀਹ ਹਜ਼ਾਰ ਲੈ ਲਿਆ। ਇਹ ਨਵਾਂ ਹੀ ਸਿਲਸਿਲਾ ਇੱਕ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਵਾ ਵੀ ਪੈਸੇ ਲੈ ਕੇ ਤੇ ਵਿਚੋਲੇ ਨੇ ਉੱਧਰੋਂ ਉੱਧਰ ਹੀ ਸਾਕ ਦੇ ਰਿਸ਼ਤੇ ਕਰਾਉਣੇ ਹੈਂ। ਅਤੇ ਕਈ ਲੋਕ ਇੰਨੇ ਜੋਗੇ ਨਹੀਂ ਹੈਗੇ ਗਰੀਬ ਘਰਾਂ ਦੇ ਵੀ ਕੋਈ ਵੀਹ ਹਜ਼ਾਰ, ਪੰਜਾਹ ਹਜ਼ਾਰ, ਤੀਹ ਹਜ਼ਾਰ ਦੇ ਸਕਣ। ਮੈਂ ਇਹ ਕਹਿੰਦਾ ਵਾਂ ਵੀ ਸਾਡੇ ਵਾਸਤੇ ਇਹ ਵੀ ਇੱਕ ਵੱਡੀ ਲਾਹਨਤ ਦੀ ਗੱਲ ਆ। ਜੇ ਕਿਸੇ ਦੇ ਸਿਰ ਹੀ ਜੋੜਨੇ ਆ, ਕੋਈ ਚੰਗਾ ਕੰਮ, ਨੇਕ ਕੰਮ ਕਰਨਾ ਵਾ ਤੇ ਕੋਈ ਚੱਜ ਦਾ ਕਰੋ ਵੀ ਇਹ ਕੰਮ ਵੀ ਸਾਨੂੰ ਥੋੜ੍ਹਾ ਜਿਹਾ ਵੀ ਫ੍ਰੀ ਕਰਨੇ ਚਾਹੀਦੇ ਆ। ਪਹਿਲੀ ਗੱਲ ਤੇ ਜੇ ਕਰਨਾ ਵੀ ਆ ਤੇ ਚਲੋ ਕੋਈ ਥੋੜ੍ਹਾ ਬਾਹਲਾ ਲੈ ਲਓ, ਇੰਨਾ ਜ਼ਿਆਦਾ ਖਰਚਾ ਮਾੜੇ ਘਰ ਲੋਕ ਨਹੀਂ ਭਰ ਸਕਦੇ ਵੀ ਧੀਆਂ ਸਭ ਦੇ ਘਰ ਹੀ ਆ, ਪੁੱਤਰ ਵੀ ਸਭ ਦੇ ਘਰ ਹੀ ਆ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹ ਜਿਹੜਾ ਵਿਚੋਲਿਆਂ ਵਾਲਾ ਕੰਮ ਆ ਨਾ, ਪਹਿਲਾਂ ਸਾਡੇ ਸਿਆਣੇ ਲੋਕ ਇੱਕ ਦੂਜੇ ਦੇ ਰਿਸ਼ਤੇ ਕਰਾਉਂਦੇ ਆਏ, ਕਰਦੇ ਆਏ ਆ। ਇਹ ਨਵਾਂ ਜਿਹੜਾ ਇਹਨੂੰ ਖਤਮ ਕਰਨਾ ਚਾਹੀਦਾ ਵਾ, ਪਹਿਲਾ ਹੀ ਹਿਸਾਬ ਚੱਲਣਾ ਚਾਹੀਦਾ ਵਾ। ਸਭ ਨੂੰ ਸਤਿ ਸ੍ਰੀ ਅਕਾਲ।
ਪਨਗੋਟਾ ਸਾਹਿਬ, ਇੱਕ ਜਿਹੜਾ ਕੁੜੀਆਂ ਦਾਜ ਲਈ ਮਾਰੀ ਜਾਂਦੇ ਵੀ ਮਾੜਾ ਨਾ ਦਾਜ ਲਈ।
ਦਾਜ ਤੇ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਡੀ ਇਹ ਲਾਹਨਤ ਆ ਗਏ। ਇਹ ਸਭ ਤੋਂ ਜ਼ਿਆਦਾ ਦਾਜ ਦਾ ਕੰਮ ਹੀ ਪੰਜਾਬ 'ਚ ਆ, ਇਹ ਬਾਹਰ ਕਿਤੇ ਵੀ ਨਹੀਂ ਇਹੋ ਜਿਹਾ ਹੈਗਾ ਦਾਜ ਵਾਲਾ। ਸਾਡੇ ਦਾਜ ਦਾ ਜਿਹੜਾ ਇਹ ਮੁਸ਼ਕਲਾਂ ਨਾ, ਇਹ ਪੰਜਾਬ 'ਚ ਹੀ ਆ, ਬਾਹਰ ਕਿਸੇ ਵੀ ਇਹੋ ਜਿਹਾ ਕੋਈ ਦਾਜ ਵਾਲੀ ਸਿਲਸਿਲਾ ਨਹੀਂ ਹੈਗਾ।
ਬੋਲ ਪਾ।
ਜਿਵੇਂ ਬੜਾ ਵਧੀਆ ਵੀਰ ਨੇ ਦੱਸਿਆ ਵੀ ਵਿਚੋਲਿਆਂ ਦਾ ਟ੍ਰੈਂਡ ਅੱਜ ਕੱਲ੍ਹ ਜ਼ਿਆਦਾ ਆ ਗਿਆ। ਵਿਚੋਲੇ ਵੇਖੋ, ਆ ਮੈਰਿਜ ਬਿਊਰੋ ਹਰ ਥਾਂ ਖੁੱਲ੍ਹ ਗਏ, ਤਰਨ ਤਾਰਨ, ਅੰਮ੍ਰਿਤਸਰ, ਪੱਟੀ ਵੀ ਖੁੱਲ੍ਹ ਗਏ। ਇਹਨਾਂ ਦੇ ਇੱਕ ਇਹ ਕਹਿੰਦੇ ਨਾ ਵੀ ਜੋਬ ਜੀ ਬਣਾ ਲਿਆ ਵਾ, ਨੌਕਰੀ ਜੀ ਬਣਾ ਲਈ ਆ। ਵੇਖੋ ਲੱਖ ਲੱਖ, ਪੰਜਾਹ ਪੰਜਾਹ ਹਜ਼ਾਰ ਰੁਪਈਆ, ਛਾਪ ਛੱਲਾ, ਮੁੰਦਰੀਆਂ, ਇਹਨਾਂ ਨੂੰ ਕੱਪੜੇ ਵੀ ਬਣਾ ਕੇ ਦਿਓ, ਮਿਲਣੀ ਦੇ ਕਿੰਨਾ ਕੁਝ ਕਰਕੇ ਦਿਓ। ਇਹ ਓਹਲਾ ਬੜਾ ਰੱਖਿਆ ਇਹਨਾਂ ਵੀ ਅਗਲੇ ਪੰਜ ਛੇ ਕਿੱਲੇ ਜ਼ਮੀਨ, ਬੜਾ ਓਹਲਾ ਹੋ ਜਾਂਦਾ ਜ਼ਿਮੀਂਦਾਰ ਭਰਾ, ਜੱਟਾਂ 'ਚ ਵੀ ਬੜਾ ਓਹਲਾ ਹੋ ਜਾਂਦਾ ਵਾ, ਸਾਰੇ ਕਾ ਹਰ 'ਚ ਓਹਲਾ ਬੜਾ ਵਾ।
ਹਰ ਇੱਕ 'ਚ ਹੀ ਆ ਜੀ।
ਇਹ ਚੀਜ਼ਾਂ ਬਾਰੇ ਵਿਚੋਲਿਆਂ ਦੱਸਣਾ ਕੁਝ ਹੁੰਦਾ, ਨਿਕਲਦਾ ਕੋਹਾ, ਮੁੰਡਾ ਆਹ ਕਰਦਾ, ਉਹ ਕਰਦਾ। ਇੱਕ ਇੱਕ ਇਹ ਬੜਾ ਓਹਲਾ ਵੀ ਮੁੰਡਾ ਨਸ਼ੇ ਨਹੀਂ ਕਰਦਾ। ਉਹ ਜਦੋਂ ਕੁੜੀ ਛੇ ਮਹੀਨੇ ਸਾਲ ਰਹਿੰਦੀ ਅਗਲੇ ਘਰ, ਫਿਰ ਅਗਲੀ ਨੂੰ ਪਤਾ ਲੱਗਦਾ ਇਹ ਤਾਂ ਗੋਲੀਆਂ ਖਾਂਦਾ, ਪ੍ਰੈਗਾ ਖਾਂਦਾ, ਉਹ ਖਾਂਦਾ ਵਾ। ਇਹ
ਪੈਸੇ ਦੇ ਲਾਲਚ ਕਰਕੇ ਵੀ ਇੱਕ ਦੂਜੇ ਨਾਲ ਸੰਬੰਧ ਕਰਾ ਦਿੰਦੇ।
ਹਾਂ ਵੀ ਲੱਖ ਦਾ ਵੀ ਤੁਹਾਨੂੰ ਡੇਢ ਲੱਖ ਦੇਵਾਂ, ਬਸ ਇਹ ਗੱਲ ਨਾ ਦੱਸੋ ਵੀ ਮੁੰਡਾ ਨਸ਼ੇ ਕਰਦਾ। ਉਹ ਕੁੜੀ ਵਾਲਿਆਂ ਨੂੰ ਜਦੋਂ ਬਾਅਦ 'ਚੋਂ ਪਤਾ ਲੱਗਦਾ, ਫਿਰ ਉੱਨੀ ਇੱਕੀ ਹੁੰਦੀ, ਫਿਰ ਥਾਣੇ ਕਚਹਿਰੀਆਂ 'ਚ ਜਾਂਦੇ ਆ, ਫਿਰ ਅਗਲੀ ਨੂੰ ਤੰਗ ਪਰੇਸ਼ਾਨ ਕਰਦੇ ਆ ਵੀ ਸਾਨੂੰ ਗੱਡੀ ਦੇ, ਸਾਨੂੰ ਉਹ ਦੇ। ਇਹ ਓਹਲਾ ਵੀ ਬੜਾ ਵਿਚੋਲੇ ਰੱਖਣ ਲੱਗ ਪਏ। ਵਿਚੋਲਿਆਂ ਨੂੰ ਖਾਸ ਕਰ ਬੇਨਤੀ ਆ ਵੀ ਜਿਹੜੀ ਗੱਲ ਸੱਚੀ ਆ ਉਹ ਹੀ ਸੱਚੀ ਕਰਿਆ ਕਰੋ, ਪੈਸਾ ਨਾ ਵੇਖ ਅਗਲੇ ਦੀ, ਅਗਲੇ ਦਾ ਪਿਓ ਪਿਓ ਜਾਂ ਕੁੜੀ ਜਾਂ ਮੁੰਡੇ 'ਚ ਕੋਈ ਗੱਲਬਾਤ ਹੋ ਜੇ ਜਾਂ ਸੁਸਾਈਡ ਕਰ ਲਏ, ਕੋਈ ਗੱਲ ਕਰ ਲਏ, ਤਾਂ ਅਗਲਾ ਵਿਚੋਲਿਆਂ ਨੇ ਤਾਂ ਹੱਸ ਕੇ ਵਿਖਾ ਦੇਣਾ, ਅਸੀਂ ਤਾਂ ਰਿਸ਼ਤਾ ਕਰਾਇਆ, ਅਸੀਂ ਤਾਂ ਬਾਹਰ। ਹੁਣ ਅੱਜ ਕੱਲ੍ਹ ਵਿਚੋਲਿਆਂ ਇਹ ਟਰੈਂਡ ਉਹ ਆਂਦੇ ਅਸੀਂ ਤਾਂ ਰਿਸ਼ਤਾ ਕਰਾਇਆ, ਅੱਗੇ ਬਣੇ ਨਾ ਬਣੇ ਉਹਨਾਂ ਦੀ ਜ਼ਿੰਮੇਵਾਰੀ ਹੈ।
ਵਿਚੋਲਾ ਬਣਨਾ ਕੋਈ ਗਲਤ ਗੱਲ ਨਹੀਂ ਗੀ, ਗੱਲ ਤੇ ਇਹੀ ਆ ਵੀ ਮਤਲਬ ਸਹੀ ਦੱਸਿਆ ਜਾਵੇ।
ਹਾਂਜੀ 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 ਬੜੀ ਵਧੀਆ ਵੀਰ ਨੇ ਗੱਲ ਦੱਸੀ ਆ ਵੀ ਗੱਲ ਅੱਜ ਕੱਲ੍ਹ ਸੱਚ ਓਹਲਾ ਬੜਾ ਰਹਿ ਗਿਆ, ਇਮਾਨਦਾਰੀ ਤਾਂ ਉੱਡ ਹੀ ਗਈ ਨਾ, ਖੰਭ ਲਾ ਗਏ ਆ। ਸੌ 'ਚ ਨੱਬੇ ਪਰਸੈਂਟ ਬੇਈਮਾਨੀ ਰਹਿ ਗਈ ਆ। ਜੇ ਕੋਈ ਖਾਣ ਪੀਣ 'ਚ ਉਹ ਵੀ ਬੇਈਮਾਨੀ, ਗੱਲਬਾਤ ਕਰਨ 'ਚ ਉਹ ਵੀ ਬੇਈਮਾਨੀ। ਵਿਚੋਲਿਆਂ ਨੂੰ ਖਾਸ ਕਰ ਬੇਨਤੀ ਸਾਡੇ ਚੈਨਲ ਵੱਲੋਂ ਵੀ ਜਿਹੜੀ ਸੱਚੀ ਗੱਲ ਉਹ ਕਰਿਆ ਕਰੋ, ਪੈਸਾ ਧੇਲਾ ਨਾਲ ਅਗਰ ਜ਼ਿੰਦਗੀ ਨਾ ਖਰਾਬ ਕਰਿਆ ਕਰੋ ਕੁੜੀ ਮੁੰਡੇ ਦੀ। ਜੋ ਸੱਚ ਉਹ ਦੱਸ ਦਿਓ, ਉਹ ਨਹੀਂ ਜਿਹੜਾ ਪੰਜ ਦਸ ਹਜ਼ਾਰ ਵੱਧ ਤੋਂ ਵੱਧ ਮੁੰਦਰੀ ਛਾਪ ਛੱਲਾ ਪਵਾ ਲਿਆ ਕਰੋ ਜੇ, ਜਾਂ ਕੱਪੜੇ ਲੈ ਲਿਆ ਕਰੋ ਵੱਧ ਤੋਂ ਵੱਧ। ਅਗਲੇ ਨੇ ਕੀ ਤਰ੍ਹਾਂ ਜ਼ਮੀਨ ਜਾਇਦਾਦ ਥੋੜ੍ਹਾ ਦੇ ਦੇਣੀ ਆ। ਵਿਚੋਲਿਆਂ ਨੂੰ ਖਾਸ ਕਰ ਬੇਨਤੀ ਹੈ ਵੀ ਸੱਚ ਬੋਲਿਆ ਕਰੋ, ਅਗਲੇ ਜੋ ਵੇਖਿਆ ਉਹ ਦੱਸਿਆ ਕਰੋ ਵੀ ਇੰਨੀ ਜ਼ਮੀਨ, ਇੰਨੀ ਗੱਲਬਾਤ ਆ। ਸਾਡੇ ਵੱਲੋਂ ਤਾਂ ਇਹੋ ਬੇਨਤੀ ਹੈ ਵੀ ਆਪਾਂ ਚੰਗੀਆਂ ਗੱਲਾਂ, ਚੰਗੀ ਸੋਚ ਦੱਸਣੀ ਹੁੰਦੀ ਆ ਵੀ ਅੱਗੇ ਲਾਈਕ, ਸ਼ੇਅਰ, ਕਮੈਂਟ ਦੱਸ ਦਿਓ ਵੀ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਆ ਵਾਹਿਗੁਰੂ ਜੀ ਫਤਿਹ।
ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਵਿਚੋਲੇ ਬਹੁਤ ਓਹਲਾ ਰੱਖਦੇ ਨੇ। ਚਲੋ ਮੰਨ ਲਓ ਇੱਕ ਦਿਨ, ਇੱਕ ਦੋ ਦਿਨ ਜਦੋਂ ਕੁੜੀ ਰਹਿੰਦੀ ਆ, ਜਦੋਂ ਪਤਾ ਲੱਗਦਾ ਮੁੰਡੇ ਨਸ਼ੇ ਕਰਦੇ ਜਾਂ ਓਹਲਾ ਵਾ ਜਾਂ ਘਰ ਬਾਰ ਬਣਦੀ ਨਹੀਂ, ਉਹ ਅਗਲੇ ਦਿਨ ਹੀ ਫਿਰ ਵਾਪਸ ਆ ਜਾਂਦੀ, ਫਿਰ ਇੱਕ ਜਾਂ ਦੂਜਾ ਵਿਆਹ ਕਰਨਾ ਪੈਂਦਾ। ਜੇ ਬੇ- ਬੇਟਾ ਬੇਟੀ ਹੋ ਜਾਂਦਾ ਫਿਰ ਛੱਡਣਾ ਮੁਸ਼ਕਲ ਹੋ ਜਾਂਦਾ। ਹੁਣ ਵੇਖੋ ਵਿਚੋਲੇ ਖਾਸੀਅਤ ਡੇਢ ਡੇਢ ਦੋ ਦੋ ਲੱਖ ਰੁਪਈਆ, ਪੰਜਾਹ ਪੰਜਾਹ ਹਜ਼ਾਰ ਰੁਪਈਆ ਸੋਨਾ ਪਵਾਉਂਦੇ ਆ, ਚਾਂਦੀ ਪਵਾਉਂਦੇ ਆ, ਆਂਦੇ ਕੱਪੜੇ ਲੈ ਕੇ ਦਿਓ ਜਿੰਨੇ ਸਾਨੂੰ ਮੂੰਹ ਜਿੱਦਾਂ ਜਿੱਦਾਂ ਆਪਾਂ ਗੱਡੀ ਨਹੀਂ ਲੈਂਦੇ, ਅਗਲੇ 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 ਬਜਾਜ ਏਜੰਸੀ ਵਾਲੇ ਆਂਦੇ ਵੀ ਇੰਨੇ ਪੈਸੇ ਲੈਣੇ ਲਓ, ਅਗਲੇ ਮੂੰਹ ਮੰਗ ਕੇ ਲੈਂਦੇ ਆਪਣੇ ਆੜੇ ਵਿਚੋਲੇ ਵੀ ਡੇਢ ਲੱਖ ਦੋ ਲੱਖ ਤੁਹਾਨੂੰ ਜੇ ਮੁੰਡਾ ਨਹੀਂ ਲੱਭਦਾ ਅਸੀਂ ਲੱਭ ਕੇ ਦੇਵਾਂ, ਕੁੜੀ ਨਹੀਂ ਲੱਭ ਕੇ।
ਇੱਧਰ ਹਰਿਆਣੇ ਤੋਂ ਕਿੱਧਰ ਦੀ ਕਿੱਧਰ ਉਹਨਾਂ ਦਾ ਹੱਥ ਪੈਂਦਾ ਹੁੰਦਾ ਮੈਰਿਜ ਬਿਊਰੋ ਵਾਲੇ। ਅੱਜ ਕੱਲ੍ਹ ਟਰੈਂਡ ਹੀ ਮੈਰਿਜ ਬਿਊਰੋ ਦਾ ਆ ਗਿਆ। ਤੇ ਚਲੋ ਰਿਸ਼ਤੇਦਾਰੀ 'ਚ ਤੇ ਮੈਂ ਤਾਂ ਨਾ ਰਿਸ਼ਤੇਦਾਰੀ 'ਚ ਵਿ- ਵਿਆਹ ਕਰਾਓ, ਕੁੜੀਆਂ ਮੁੰਡਿਆਂ ਦਾ ਪਤਾ ਹੁੰਦਾ ਵੀ ਕਿੱਦਾਂ ਦਾ ਚਾਲ ਢਲਣ, ਗੱਲਬਾਤ ਕਰਨ ਦਾ ਤਰੀਕਾ। ਮੈਂ ਨਾ ਰਿਸ਼ਤੇਦਾਰੀ 'ਚ ਵਿਆਹ ਕਰਾਓ, ਵੱਖਰੀ ਗੱਲ। ਪਤਾ ਤਾਂ ਹੁੰਦਾ ਨਾ ਵੀ ਕੁੜੀ ਕਿੱਦਾਂ ਦੀ ਆ, ਮੁੰਡਾ ਕਿੱਦਾਂ ਦਾ, ਪਰਿਵਾਰ ਕਿੱਦਾਂ ਦਾ, ਭੈਣ ਭਰਾ ਕਿੱਦਾਂ ਦੇ ਆ, ਬਣੂਗੀ ਕਿ ਨਹੀਂ ਬਣ। ਇੱਕ ਲਵ ਮੈਰਿਜ ਦਾ ਚੱਕਰ ਜ਼ਿਆਦਾ ਆ ਗਿਆ ਅੱਜ ਕੱਲ੍ਹ, ਇਹ ਵੀ ਟਰੈਂਡ ਸਿਖਰਾਂ 'ਤੇ ਜਾਣ ਦਿਆ, ਫਿਰ ਬਣਦੀ ਨਹੀਂ ਆ। ਮੇਰੇ ਵਰਗਾ ਲਵ ਮੈਰਿਜ ਚੱਕਰ, ਮੇਰੇ ਤੋਂ ਆਹ ਵਾ, ਮੇਰੇ ਤੋਂ ਗੱਡੀਆਂ ਬੰਗਲੇ ਆ। ਜਦੋਂ ਅਗਲੀ ਬੇਗਾਨੀ ਕੁੜੀ ਜਾਂਦੀ ਆ, ਉਹ ਜਦੋਂ ਵੇਖੀ ਅਗਲਾ ਮੁੰਡਾ ਕਿਰਾਏ 'ਤੇ ਬੈਠਾ ਹੁੰਦਾ, ਉਹ ਆਪਣਾ ਮਾਂ ਪਿਓ ਨੂੰ ਵੀ ਛੱਡ ਦਿੰਦਾ ਅਤੇ ਫਿਰ ਦਿੱਲੀ ਇੱਧਰ ਅੰਮ੍ਰਿਤਸਰ ਫਿਰ ਕਮਰਾ ਲੈਂਦੇ ਆ, ਫਿਰ ਇੱਕ ਮਾਂ ਪਿਓ ਤੋਂ ਦੂਰ ਰਹਿਣਾ, ਇਹ ਚੰਗੀਆਂ ਗੱਲਾਂ ਨਹੀਂ। ਆਪਾਂ ਨੂੰ ਬੇਨਤੀ ਆ ਵੀ ਵਿਚੋਲਿਆਂ ਨੂੰ ਖਾਸ ਕਰ ਬੇਨਤੀ ਹੈ ਵੀ ਇੱਦਾਂ ਨਾ ਕਰਿਆ ਕਰੋ, ਸੱਚ ਦੱਸਿਆ ਕਰੋ, ਜੋ ਵੇਖਿਆ ਉਹ ਦੱਸਿਆ ਕਰੋ। ਸਾਡੀ ਤਾਂ ਇਹੋ ਖੁਆਇਸ਼ ਆ ਵੀ ਦਹੇਜ ਪ੍ਰਤੀ ਜਿਹੜਾ ਦਾਜ ਆ ਇਹ ਨਾ ਖਰਚਿਆ ਜਾਵੇ, ਸਿੰਪਲ ਰਹੋ, ਸਿੰਪਲ ਕੁੜੀਆਂ ਲਓ, ਸਿੰਪਲ ਮੁੰਡੇ ਲਓ। ਕੀ ਆ, ਰੋਟੀ ਪਾਣੀ ਆਪਾਂ ਖਾਣਾ ਹੁੰਦਾ। ਉਹ ਆਣ ਕੇ ਹੁਣ ਵੇਖੋ, ਜੇ ਆਪਾਂ ਕੁੜੀ ਪ੍ਰਾਈਵੇਟ ਕੋਈ ਕੰਮ ਦੀ, ਅਗਲੀ ਹੁਕਮ ਮਾਰਦੀ ਆ ਵੀ ਮੈਂ ਵੀ ਪੜ੍ਹੀ, ਤੂੰ ਵੀ ਪੜ੍ਹਿਆ। ਮੈਂ ਹੁਣ ਇਹਨਾਂ ਦੋਵਾਂ ਨੇ ਦੋ ਤਿੰਨ ਚਾਰ ਵਜੇ ਤਾਂ ਆਉਣਾ ਹੁੰਦਾ ਅਤੇ ਕੰਮ ਤਾਂ ਸੱਸ ਸਹੁ- ਸੱਸ ਨੂੰ ਕਰਨਾ ਪੈਂਦਾ ਭਾਂਡਿਆਂ ਦਾ, ਜੋ ਵੀ ਸਾਡਾ ਸਾਰਾ ਪ੍ਰੋਸੈਸ ਹੁੰਦਾ। ਆਪਾਂ ਤਾਂ ਮੈਡਮ ਲਿਆਉਣੀ ਹੁੰਦੀ ਵੀ ਚੱਲ ਘਰ ਦਾ ਸ- ਸੱਸ ਸਹੁ- ਸਹੁਰੇ ਨਾਲ ਸੱਸ ਨਾਲ ਕੰਮ ਕਰਾਵੇ। ਅਤੇ ਆਪਾਂ ਜੇ ਪੜ੍ਹੀ ਲਿਖੀ ਜ਼ਿਆਦਾ ਲੈਣ ਤੀ, ਉਹ ਵੀ ਆਖੂਗੀ ਵੀ ਮੈਂ ਪੜ੍ਹੀ ਲਿਖੀ, ਮੈਂ ਘਰੇ ਕੋਈ ਕੰਮ। ਇੱਕ ਕੁੜੀਆਂ ਨੂੰ ਮੇਰੀ ਬੇਨਤੀ ਹੈ ਵੀ ਕੁੜੀਆਂ ਨੂੰ ਛੋਟੀ ਉਮਰ 'ਚ ਹੀ ਰੋਟੀ ਪਾਣੀ ਅਤੇ ਚਾਹ ਬਣਾਉਣੀ, ਸਬਜ਼ੀ ਬਣਾਉਣੀ ਇਹ ਸਿਖਾਓ। ਅੱਜ ਕੱਲ੍ਹ ਏ ਸੀ ਲਾ ਕੇ ਮੋਬਾਇਲ, ਅੱਜ ਕੱਲ੍ਹ ਟਰੈਂਡ ਹੈਗਾ, ਏ ਸੀ ਲਾ ਕੇ ਮੋਬਾਇਲ ਲਾ ਕੇ ਕੁੜੀਆਂ ਵਹਿੰਦੀਆਂ ਰਹਿੰਦੀਆਂ, ਏਅਰਪੋਰਟ ਲਾਏ ਹੁੰਦੇ ਆ। ਅਤੇ ਜਦੋਂ ਬੇਗਾਨੇ ਘਰੇ ਆਪਾਂ ਭੇਜਦੇ ਹਾਂ, ਸਾਡੇ ਨਾਲ ਇਹੋ ਰਿਸ਼ਤੇਦਾਰੀ 'ਚ ਹੋਇਆ, ਉਹ ਮੁੰਡਾ ਟੀਚਰ ਆ, ਉਹ ਕਿਤੇ ਉਹਨੇ ਮੈਡਮ ਲਿਆਂਦੀ ਆ, ਉਹ ਆਂਦੀ ਵੀ ਮੈਂ ਘਰੇ ਕ- ਘਰੇ ਕੰਮ ਨੂੰ ਹੱਥ ਨਹੀਂ ਲਾਇਆ, ਨਾ ਮੈਂ ਰੋਟੀ, ਨਾ ਤੜਕਾ, ਨਾ ਸਬਜ਼ੀ, ਨਾ ਕੱਪੜੇ ਧੋਣੇ। ਹੁਣ ਉਹਨੂੰ ਪਰੇਸ਼ਾਨੀ ਆਉਣ ਦੀ ਦੱਸਿਆ ਹੀ ਨਹੀਂ ਕਿਸੇ ਨੇ ਵੀ ਲਾਡਾਂ ਨਾਲ ਪਾਲੀ ਧੀਆਂ। ਧੀਆਂ ਨੂੰ ਖਾਸ ਕਰ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਜਦੋਂ ਦਸ ਬਾਰਾਂ ਸਾਲ ਦੀ ਉਮਰ ਆ, ਇਹਨਾਂ ਰੋਟੀ ਪਕਾਉਣੀ, ਚਾਹ, ਠੰਡਾ ਤੱਤਾ, ਕੱਪੜੇ, ਜੋ ਵੀ ਘਰ ਦਾ ਸਾਰਾ ਕੰਮ ਇਹ ਸਿਖਾਓ, ਕਿਉਂਕਿ ਬੇਗਾਨੀਆਂ ਬੇਗਾਨਾ ਪਰਾਇਆ ਧਨ ਹੁੰਦਾ ਹੈ। ਜਦੋਂ ਬੇਗਾਨੇ ਘਰੇ ਜਾਣਾ ਉਦੋਂ ਫਿਰ ਮੁਸ਼ਕਲ ਆਉਂਦੀ ਆ। ਅਤੇ ਵਾਹਿਗੁਰੂ ਜੀ ਖਾਲਸਾ ਜੀ ਫਤਿਹ।